ਚੱਲਦੀਆਂ ਨੇ ਤੇ ਜਿਹੜੇ ਪ੍ਰਾਣ ਨੇ ਸਾਡੇ ਸਾਹ ਬਣੇ ਹੋਏ ਆ। ਕੂਰਮ ਹਵਾ ਕਰਕੇ ਸਾਡੀਆਂ ਅੱਖਾਂ ਬੰਦ ਹੁੰਦੀਆਂ ਤੇ ਖੁੱਲਦੀਆਂ ਨੇ, ਕ੍ਰਿਕਲ ਹਵਾ ਕਰਕੇ ਸਾਨੂੰ ਛਿੱਕ ਆਉਂਦੀ ਹੈ ਤੇ ਸਾਧ ਸੰਗਤ ਜੀ ਉਹ ਵਾਸੀ ਵੀ ਆਉਂਦੀ ਹੈ। ਫਿਰ ਨਾਭੀ ਵਿੱਚ ਕੋਈ ਹਵਾ ਹੈ, ਕੋਈ ਹਿਰਦੇ ਵਿੱਚ ਹਵਾ ਹੈ। ਇਸ ਤਰ੍ਹਾਂ ਇਹ ਸਾਰੀਆਂ ਦਸ ਹਵਾਵਾਂ ਗਿਣੀਆਂ ਤੇ ਦਸਵੀਂ ਹਵਾ ਧਨਜੈ ਹਵਾ ਹੈ। ਇਹ ਨੌ ਹਵਾ ਜਦੋਂ ਜੀਵ ਦੇ ਪ੍ਰਾਣ ਨਿਕਲਦੇ ਆ ਨਾ, ਛੀਜੈ ਦੇਹ ਖੁੱਲੈ ਇੱਕ ਗੰਢ, ਜਦੋਂ ਸਵਾਸਾਂ ਦੀ ਅੰਦਰੋਂ ਗੰਢ ਖੁੱਲਦੀ ਹੈ ਨਾ, ਇਹ ਹਿਰਦੇ ਤੋਂ ਥੱਲੇ ਮੰਨੀ ਹੈ ਜੋਗੀਆਂ ਨੇ ਗੰਢ। ਜਦੋਂ ਇਹ ਗੰਢ ਖੁੱਲਦੀ ਹੈ ਤੇ ਜੀਵ ਦੇ ਉਸੇ ਵੇਲੇ ਸਵਾਸ ਨਿਕਲ ਜਾਂਦੇ। ਨੌ ਹਵਾਵਾਂ ਜੀਵ ਦੇ ਸਰੀਰ ਵਿੱਚੋਂ ਬਾਹਰ ਆ ਜਾਂਦੀਆਂ, ਧਨੰਜੈ ਹਵਾ ਉਦੋਂ ਤੱਕ ਰਹਿੰਦੀ ਹੈ ਜਦੋਂ ਤੱਕ ਦੇਹ ਦਾ ਸੰਸਕਾਰ ਨਹੀਂ ਕਰਦੇ। ਇਹ ਧਨੰਜੈ ਹਵਾ ਜਦੋਂ ਫਿਰ ਮਹਾਰਾਜ ਕਹਿੰਦੇ ਆ ਪਵਨ ਮੈਂ ਪਵਨ ਸਮਾਇਆ, ਜਦੋਂ ਸੰਸਕਾਰ ਹੋ ਜਾਂਦਾ ਹੈ ਤੇ ਮਾਟੀ ਮੈਂ ਮਾਟੀ ਰਲ ਜਾਇਆ, ਫਿਰ ਮਿੱਟੀ ਤੇ ਮਿੱਟੀ ਰਲ ਜਾਂਦੀ ਹੈ। ਇਉਂ ਸਤਿਗੁਰੂ ਜੀ ਕਹਿੰਦੇ ਭਾਈ ਇਹ ਜੀਵ ਦਾ ਜਿਹੜਾ ਦਿਸਣਾ ਹੈ ਨਾ, ਹੈ ਤਾਂ ਸਭ ਕੁਝ ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ। ਕਿਤੇ ਜਲ ਦੀ ਵੀ ਕੰਧ ਵੇਖੀ ਹੈ, ਅਚਰਜ ਨਹੀਂ ਹੈ ਇਹ ਜੀਵ। ਮਹਾਰਾਜ ਜੀ ਕਹਿੰਦੇ ਭਾਈ ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ, ਇਹ ਜੀਵ ਵੀ ਅਚਰਜ ਹੈ।
ਵਿਸਮਾਦ ਭੇਦ।
ਤੇ ਫਿਰ ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਭੇਦ ਪਿਆ ਰਹਿੰਦਾ ਜੀਵ ਦੇ ਅੰਦਰ ਕਿ ਮੈਂ ਜੀਵ ਹਾਂ, ਮੈਂ ਜੀਵ ਹਾਂ, ਜੀਵ ਜੀਵ ਦਾ ਭੇਦ ਹੈ, ਜੀਵ ਜੜ ਦਾ ਭੇਦ ਹੈ, ਜੀਵ ਈਸ਼ ਦਾ ਭੇਦ ਹੈ, ਉਹਨੂੰ ਭੇਦ ਹੀ ਪਿਆ ਰਹਿੰਦਾ ਕਿ ਮੈਂ ਬ੍ਰਹਮ ਤੋਂ ਵੱਖਰਾ ਹਾਂ।